ਠੀਕ ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਸਰਕਾਰਾਂ ਦੀ, ਜੈ ਹੋ। ਨੀਚੇ ਆ ਜਾਣਾ।
ਤਾੜੀ ਜ਼ਰੂਰ ਲੱਗਣੀ ਚਾਹੀਦੀ ਹੈ। ਬਹੁਤ ਅੱਛੇ ਤੇ ਸੁਚੱਜੇ ਢੰਗ ਦੇ ਨਾਲ ਹਾਜ਼ਰੀ ਹੋਈ ਹੈ। ਜਨਾਬ ਬਰਿੰਦਰ ਦਾਨੇਵਾਲੀਆ ਸਾਹਿਬ, ਇਹਨਾਂ ਵੱਲੋਂ ਹਾਜ਼ਰੀ ਹੋਈ ਹੈ। ਔਰ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਪੱਖੇ ਜਿਹੜੇ ਬੰਦ ਹੋ ਰਹੇ, ਇੱਕ ਵਾਰ ਦੇਖ ਲਓ, ਜਿਨ੍ਹਾਂ ਦੀ ਡਿਊਟੀ ਜਿਹੜੀ ਆ ਪੱਖਿਆਂ ਦੇ ਉੱਪਰ ਲੱਗੀ ਹੋਈ ਹੈ, ਕਿਉਂਕਿ ਐਤਕੀ ਜਿਹੜੀ ਗਰਮੀ ਪੈ ਰਹੀ ਹੈ ਥੋੜੀ ਜ਼ਿਆਦਾ ਹੀ ਪੈ ਰਹੀ ਹੈ, ਬਰਦਾਸ਼ਤ ਤੋਂ ਬਾਹਰ ਹੋ ਰਹੀ ਹੈ ਗਰਮੀ ਜਿਹੜੀ ਹੈ ਨਾ, ਅੱਗੇ ਵੀ ਪੈ ਰਹੀ ਹੁੰਦੀ ਹੈ ਗਰਮੀ ਤਾਂ। ਔਰ ਸੇਵਾਦਾਰਾਂ ਦੀ ਜਿਨ੍ਹਾਂ ਦੀ ਡਿਊਟੀ ਜਿਹੜੀ ਹੈ ਇਹ ਪੱਖਿਆਂ ਤੇ ਲੱਗੀ ਹੋਈ ਹੈ, ਜਿਹੜੇ ਵੀਰਾਂ ਦੇ ਇਲੈਕਟ੍ਰੀਸ਼ੀਅਨ ਸਹਿਬਾਨ ਜਿਹੜੇ ਆ ਪੱਖਿਆਂ ਦੇ ਉੱਤੇ ਡਿਊਟੀ ਹੈ, ਪੰਡਾਲ ਦੇ ਵਿੱਚ ਪੱਖੇ ਲੱਗੇ ਹੋਏ ਆ। ਜ਼ਰੂਰੀ ਬੇਨਤੀ ਹੈ ਕਿ ਪੱਖੇ ਜਿਹੜੇ ਆ ਕੁਝ ਬੰਦ ਹੋ ਗਏ ਆ, ਜ਼ਰੂਰ ਚਾਲੂ ਕਰੋ। ਬਰਿੰਦਰ ਦਾਨੇਵਾਲੀਆ ਸਾਹਿਬ ਦਾ ਸਨਮਾਨ ਹੋਇਆ। ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਈ ਦਾ, ਬੋਲ ਸੱਚੇ ਦਰਬਾਰ ਕੀ, ਬੋਲ ਸੱਚੇ ਦਰਬਾਰ ਕੀ। ਸੰਗਤਾਂ ਜਿਹੜੀਆਂ ਮਹਾਰਾਣੀ ਦੇ ਚਰਨਾਂ ਦੇ ਵਿੱਚ ਬਹੁਤ ਪੁਰਜੋਰ ਇਕੱਠ ਦੇ ਨਾਲ ਜੁੜ ਰਹੀਆਂ, ਨਿੱਘੀ ਜੀ ਆਇਆਂ ਨੂੰ ਆਖਦੇ ਆ। ਅੱਜ ਦੇ ਇਸ ਸਾਲਾਨਾ ਜਾਗਰਣ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਦੇ ਨਾਲ ਨਵਾਜਦੇ ਆ, ਬਹੁਤ ਸਾਰੀਆਂ ਵਧਾਈਆਂ ਦੇ ਨਾਲ ਨਵਾਜਦੇ ਆ। ਔਰ ਵਾਕਈ ਜਿਹੜਾ ਪੰਡਾਲ ਬਹੁਤ ਸੋਹਣਾ ਸਜਿਆ ਹੋਇਆ, ਜਿਹਦੇ ਵਿੱਚ ਲਾਈਟ ਜਿਹੜੀ ਹੈ ਬਹੁਤ ਸੋਹਣੀ ਦਿਸ ਰਹੀ ਹੈ। ਪ੍ਰਿਤਪਾਲ ਜੀ, ਅੰਮ੍ਰਿਤਪਾਲ ਜੀ, ਬਹੁਤ ਸ਼ੁਕਰਗੁਜ਼ਾਰ ਹਾਂ। ਅਰਸ਼, ਸਾਰੇ ਵੀਰ ਸੇਵਾਦਾਰ ਲੱਗੇ ਹੋਏ ਹੈ। ਇੱਕ ਵਾਰੀ ਦਰਬਾਰ ਦੇ ਨਾਂ ਤੇ, ਪਾਵਨ ਦਰਬਾਰ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਲਾ ਦਿਓ। ਜ਼ੋਰਦਾਰ ਦਰਬਾਰ ਦੇ ਨਾਂ ਤੇ ਤਾੜੀ ਹੋਣੀ ਚਾਹੀਦੀ ਹੈ ਕਿ ਤੇਰੇ ਦਰ ਆ ਕੇ ਪੈਂਡਾ ਜ਼ਿੰਦਗੀ ਦਾ ਮੁੱਕ ਜਾਂਦਾ, ਤੇਰੇ ਦਰ ਆ ਕੇ ਪੈਂਡਾ ਜ਼ਿੰਦਗੀ ਦਾ ਮੁੱਕ ਜਾਂਦਾ, ਹਰ ਰਾਹ ਮੰਜ਼ਿਲ ਦਾ ਇੱਥੇ ਆ ਕੇ ਰੁਕ ਜਾਂਦਾ। ਮੇਰੀ ਕੀ ਔਕਾਤ ਕਿ ਭੁੱਲ ਜਾਵਾਂ ਤੈਨੂੰ, ਤੇਰੇ ਦਰ ਆ ਕੇ ਸਿਰ ਮੱਲੋ ਮੱਲੀ ਝੁਕ ਜਾਂਦਾ, ਤੇਰੇ ਦਰ ਆ ਕੇ ਸਿਰ ਮੱਲੋ ਮੱਲੀ ਝੁਕ ਜਾਂਦਾ। ਕਿਉਂਕਿ ਮਹਾਰਾਣੀ ਦਾ ਇੰਨਾ ਸੋਹਣਾ ਦਰਬਾਰ ਸਜਿਆ ਹੋਇਆ ਹੈ ਕਿ ਦੇਖਣ ਵਾਲੇ ਦਾ ਆਪਣੇ ਆਪ ਹੀ ਸਿਰ ਝੁਕ ਜਾਂਦਾ ਹੈ। ਤੇ ਜਿਨ੍ਹਾਂ ਨੂੰ ਦਰਬਾਰ ਸੋਹਣਾ ਲੱਗਦਾ ਹੈ, ਪੂਰੀ ਇਮਾਨਦਾਰੀ ਦੇ ਨਾਲ ਦੋਵੇਂ ਹੱਥ ਉੱਚੇ ਕਰਕੇ ਜ਼ੋਰਦਾਰ ਤਾੜੀ ਲਾ ਦਿਓ। ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ, बोल सच्चे दरबार की। क्योंकि पड़ा रहूंगा तेरे दर पर यूं ही, पड़े रहने से मेरा कुछ काम होगा? कभी तो खुलेगी किस्मत हमारी, कभी तो हमारा दुआ सलाम होगा। ਤੇ ਆਓ ਪਾਕ ਮੁਕੱਦਸ ਦਰਬਾਰ ਨੂੰ ਸਜਦਾ ਸਲਾਮ ਕਰਦੇ ਹੋਏ ਅਗਲੀ ਖੂਬਸੂਰਤ ਆਵਾਜ਼ ਨੂੰ ਸੱਦਾ ਦੇਣ ਜਾ ਰਹੇ ਹਾਂ। ਸਾਡੇ ਬਹੁਤ ਸਤਿਕਾਰਯੋਗ ਨੇ, ਬਹੁਤ ਹੀ ਰਿਸਪੈਕਟਡ ਨੇ, ਜਨਾਬ ਦੇਬੀ ਸਾਦਿਕਪੁਰੀ ਸਾਹਿਬ।
ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸੱਚੇ ਦਰਬਾਰ ਕੀ, ਬੋਲ ਸੱਚੇ ਦਰਬਾਰ ਕੀ। ਮੈਂ ਫਿਰ ਤੋਂ ਗੁਜ਼ਾਰਿਸ਼ ਕਰੂੰਗਾ ਕਿ ਸੇਵਾਦਾਰ ਜਿਹੜੇ ਇਲੈਕਟ੍ਰੀਸ਼ੀਅਨ ਵੀਰ ਜਿਨ੍ਹਾਂ ਦੀ ਡਿਊਟੀ ਪੱਖਿਆਂ ਤੇ ਲੱਗੀ ਹੋਈ ਹੈ, ਕਿਉਂਕਿ ਬਾਰ-ਬਾਰ ਅਨਾਉਂਸ ਕਰਦੇ ਲਾਈਵ ਚੱਲ ਰਿਹਾ ਹੈ, ਤੇ ਮੈਂ ਗੁਜ਼ਾਰਿਸ਼ ਕਰੂੰਗਾ ਕਿ ਪੱਖੇ ਜਿਹੜੇ ਇਧਰਲੀ ਸਾਈਡ ਵਾਲੇ ਬੰਦ ਹੋ ਚੁੱਕੇ ਆ, ਜਿਹੜੇ ਵੀਰਾਂ ਵਾਲੀ ਸਾਈਡ ਪੱਖੇ ਲੱਗੇ ਹੋਏ ਆ ਕੰਧ ਦੇ ਨਾਲ, ਉਹ ਪੱਖੇ ਜਿਹੜੇ ਆ ਉਹ ਸਾਰੇ ਬੰਦ ਹੋ ਚੁੱਕੇ ਆ। ਤੇ ਜਿੱਥੇ ਵੀ ਮੇਰੇ ਵੀਰ ਆਵਾਜ਼ ਨੂੰ ਸੁਣ ਰਹੇ ਆ ਜਾਂ ਕਿਤੇ ਇੱਧਰ ਉੱਧਰ ਹੈ, ਤੇ ਜ਼ਰੂਰ ਜਿੰਨੀ ਕੁ ਜਲਦੀ ਹੋ ਸਕਦਾ ਉਨੀ ਜਲਦੀ ਆ ਕੇ ਪੱਖੇ ਜਿਹੜੇ ਜ਼ਰੂਰ ਚਾਲੂ ਕਰੋ, ਕਿਉਂਕਿ ਗਰਮੀ ਦਾ ਮੌਸਮ ਹੈ, ਸੰਗਤ ਜਿਹੜੀ ਹੈ ਉਹ ਪੱਖਿਆਂ ਦੇ ਨਾਲ ਬੈਠੇਗੀ। ਮਹਾਰਾਣੀ ਦੇ ਚਰਨਾਂ ਦੇ ਵਿੱਚ ਆਪਾਂ ਜ਼ਰੂਰ ਸਾਰਿਆਂ ਨੇ ਹਾਜ਼ਰੀਆਂ ਭਰਨੀ ਹੈ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਕਿ ਪ੍ਰਬੰਧਕਾਂ ਵੱਲੋਂ ਜਿੰਨਾ ਜਿੰਨਾ ਵੀ ਸਮਾਂ ਸਾਰੇ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਰੇ ਫਨਕਾਰ ਸਾਰੇ ਕਲਾਕਾਰਾਂ ਲਈ ਲਿਖਿਆ ਗਿਆ, ਉਸ ਸਮੇਂ ਦੇ ਮੁਤਾਬਕ ਆਪਾਂ ਸਾਰਿਆਂ ਨੇ ਹਾਜ਼ਰੀ ਭਰਨੀ ਹੈ। ਤੇ ਆਓ ਦੋ ਬੰਦਨਾਂ ਦੇ ਨਾਲ ਬਹੁਤ ਸਾਡੇ ਸਤਿਕਾਰਯੋਗ ਨੇ, ਬਹੁਤ ਰਿਸਪੈਕਟਡ ਨੇ, ਜਨਾਬ ਦੇਬੀ ਸਾਦਕਪੁਰੀ ਸਾਹਿਬ।
ਜੈਕਾਰਾ ਸੱਚੀਆਂ ਜੋਤਾਂ ਵਾਲੀ ਮਹਾਮਾਈ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਧਿਆਈਏ ਗਣਪਤ ਜੀ ਕਾ ਨਾਮ। ਸਭਾ ਬੇਗਾਨੀ ਆ ਗਏ, ਸਭਾ ਬੇਗਾਨੀ ਆ ਗਏ, ਤੇ ਮੋਰੀ ਪੱਤ ਰੱਖਿਓ ਮਹਾਰਾਜ, ਤੇ ਮੋਰੀ ਪੱਤ ਰੱਖਿਓ ਮਹਾਰਾਜ।
ਮੇਰੇ ਗਲ ਪਟਾ ਤੇਰੇ ਨਾਮ ਵਾਲਾ ਮਾਂ, ਤੇ ਮੈਨੂੰ ਕੌਣ ਗਰੀਬ ਨੂੰ ਜਾਣਦਾ ਏ। ਤੇਰਾ ਨਾਮ ਲੈ ਮੈਂ ਲੰਘ ਪਾਰ ਜਾਣਾ ਮਾਂ, ਤੇ ਮੈਨੂੰ ਆਸਰਾ ਤੇਰੇ ਹੀ ਨਾਮ ਦਾ ਏ। ਸਰਸਵਤੀ ਸੁਰ ਦੀਜੀਏ, ਤੇ ਸੁਰ ਕੇ ਸਾਥ ਗਿਆਨ। ਮੈਂ ਬੇਸੁਰੀ ਬੇਤਾਲ ਹੂੰ, ਤੇ ਦਾਤੀ ਆਪ ਕਰੋ ਕਲਿਆਣ, ਤੇ ਮਈਆ ਰੱਖਿਓ ਮੋਰੀ ਲਾਜ। ਬੋਲ ਕੇ ਜੈਕਾਰਾ ਦਾਤੀ ਤੇਰੇ ਸੱਚੇ ਨਾਮ ਵਾਲਾ, ਬੋਲ ਕੇ ਜੈਕਾਰਾ ਦਾਤੀ ਤੇਰੇ ਸੱਚੇ ਨਾਮ ਵਾਲਾ। ਹੋ ਕਰਨ ਲੱਗਿਆ ਗੁਣਗਾਨ ਮੇਰੀ ਦਾਤੀਏ, ਰੱਖ ਲਈ ਨਿਮਾਣਿਆਂ ਦਾ ਮਾਣ ਮੇਰੀ ਦਾਤੀਏ, ਰੱਖ ਲਈ ਨਿਮਾਣਿਆਂ ਦਾ ਮਾਣ ਮੇਰੀ ਦਾਤੀਏ, ਰੱਖ ਲਈ ਨਿਮਾਣਿਆਂ ਦਾ ਮਾਣ। ਮਾਂ ਐਸੀ ਕਰੀ ਕਿਰਪਾ ਕਿ ਦੁਨੀਆ ਦਾ ਭਲਾ ਮੰਗੇ। Thank you, thank you. ਮਾਂ ਐਸੀ ਕਰੀ ਕਿਰਪਾ ਕਿ ਦੁਨੀਆ ਦਾ ਭਲਾ ਮੰਗੇ, ਜੋ ਵੀ ਕੁਝ ਗਾਵਾਂ ਇਹ ਸਵਾਲ ਮੇਰੀ ਦਾਤੀਏ, ਰੱਖ ਲਈ ਨਿਮਾਣਿਆਂ ਦਾ ਮਾਣ ਮੇਰੀ ਦਾਤੀਏ, ਰੱਖ ਲਈ ਗਰੀਬਾਂ ਦਾ ਤੂੰ ਮਾਣ।
ਸਾਹ ਜਿਹੜਾ ਆਵੇ ਮਾਂ, ਸਾਹ ਜਿਹੜਾ ਆਵੇ, ਬਸ ਆਵੇ ਤੇਰੇ ਨਾਮ ਵਾਲਾ। ਤੁਹਾਨੂੰ ਵਾਂਗੂ ਲੱਗ ਜੇ ਧਿਆਨ ਮੇਰੀ ਦਾਤੀਏ। ਰੱਖ ਲਈ ਨਿਮਾਣਿਆਂ ਦਾ ਮਾਣ ਮੇਰੀ ਦਾਤੀਏ, ਰੱਖ ਲਈ ਨਿਮਾਣਿਆਂ ਦਾ ਮਾਣ ਮੇਰੀ ਦਾਤੀਏ, ਰੱਖ ਲਈ ਗਰੀਬਾਂ ਦਾ ਤੂੰ ਮਾਣ। ਉਂਝ ਕੀ ਔਕਾਤ ਸੀ ਮਾਂ ਦੁਰਗੇ ਸੰਜੀਵ ਦੀ, ਤੂੰ ਤਾਂ ਬਣਾਈ ਪਹਿਚਾਨ ਮੇਰੀ ਦਾਤੀਏ। ਰੱਖ ਲਈ ਨਿਮਾਣਿਆਂ ਦਾ ਮਾਣ ਮੇਰੀ ਦਾਤੀਏ, ਰੱਖ ਲਈ ਨਿਮਾਣਿਆਂ ਦਾ ਮਾਣ ਮੇਰੀ ਦਾਤੀਏ, ਰੱਖ ਲਈ ਨਿਮਾਣਿਆਂ ਦਾ ਮਾਣ। ਜੈਕਾਰਾ ਸ਼ੇਰਾਂ ਵਾਲੀ ਮਾਂ ਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਹੋ ਮੈਂ ਮਈਆ ਤੇ ਜਾਣਾ, ਗੱਡੀ ਰੋਕ ਵੇ ਡਰਾਈਵਰਾ। ਉੱਤੇ ਜਾਈਦਾ ਨੰਗੇ ਨੰਗੇ ਤੇ ਸਵਾਰੇ ਉੱਤੇ ਜਾਈਦਾ, ਨੰਗੇ ਨੰਗੇ ਪੈਰਾਂ ਨਾਲ ਭੰਗੜਾ ਵੀ ਪਾਈਦਾ, ਨੰਗੇ ਨੰਗੇ ਪੈਰਾਂ ਨਾਲ ਭੰਗੜਾ ਵੀ ਪਾਈਦਾ। ਨੱਚਦੇ ਬਥੇਰੇ ਉੱਥੇ ਲੋਕ ਵੇ ਡਰਾਈਵਰਾ, ਮੈਂ ਮਈਆ ਤੇ ਜਾਣਾ ਗੱਡੀ ਰੋਕ ਵੇ ਡਰਾਈਵਰਾ। ਮੈਂ ਮਈਆ ਤੇ ਜਾਣਾ ਗੱਡੀ ਰੋਕ ਵੇ ਡਰਾਈਵਰਾ। ਮੈਂ ਮਈਆ ਤੇ ਜਾਣਾ ਗੱਡੀ ਰੋਕ ਵੇ ਡਰਾਈਵਰਾ। ਉੱਚੀਆਂ ਪਹਾੜਾਂ ਵਿੱਚ ਚੱਲਦੇ ਟਰੱਕ ਵੇ, ਘੁੰਮਦੀ ਪਹਾੜਾਂ 'ਚ ਪੰਬੀਰੀ ਵਾਂਗੂ ਬੱਸ ਵੇ। ਉੱਚੀਆਂ ਪਹਾੜਾਂ ਵਿੱਚ ਚੱਲਦੇ ਟਰੱਕ ਵੇ, ਘੁੰਮਦੀ ਪਹਾੜਾਂ ਤੇ ਪੰਬੀਰੀ ਵਾਂਗੂ ਬੱਸ ਵੇ। ਘੁੰਮਦੀ ਪਹਾੜਾਂ ਤੇ ਪੰਬੀਰੀ ਵਾਂਗੂ ਬੱਸ ਵੇ। ਸਾਡੀ ਇੱਕ ਉਹਦੇ ਉੱਤੇ ਓਟ ਵੇ ਡਰਾਈਵਰਾ, ਮੈਂ ਮਈਆ ਤੇ ਜਾਣਾ ਗੱਡੀ ਰੋਕ ਵੇ ਡਰਾਈਵਰਾ। ਮੈਂ ਮਈਆ ਤੇ ਜਾਣਾ ਗੱਡੀ ਰੋਕ ਵੇ ਡਰਾਈਵਰਾ। ਪਿਆਰੀਆਂ ਭਗਤਾਂ ਨੂੰ ਚੜੀ ਜਾਣ ਨਾਮ ਖਮਾਰੀਆਂ, ਪਿਆਰੀਆਂ ਭਗਤਾਂ ਨੂੰ ਚੜੀ ਜਾਣ ਨਾਮ ਖਮਾਰੀਆਂ, ਭਗਤਾਂ ਨੂੰ ਚੜੀ ਜਾਣ ਨਾਮ ਖਮਾਰੀਆਂ। ਮੁੱਕਦੇ ਨਾ ਉਹਦੇ ਦਿੱਤੇ ਨੋਟ ਵੇ ਡਰਾਈਵਰਾ, ਮੈਂ ਮਈਆ ਤੇ ਜਾਣਾ ਗੱਡੀ ਰੋਕ ਵੇ ਡਰਾਈਵਰਾ। ਮੈਂ ਮਈਆ ਤੇ ਜਾਣਾ ਗੱਡੀ ਰੋਕ ਵੇ ਡਰਾਈਵਰਾ। ਹੋ ਸੌਣ ਦੇ ਮਹੀਨੇ ਮੁੱਖ ਚਾਰ ਚੰਨ ਲਾਉਂਦਾ ਏ, ਦੇਖਿਆ ਦਿਆਲਪੁਰੀ ਭੇਟਾਂ ਉੱਥੇ ਗਾਉਂਦਾ ਏ। ਸੌਣ ਦੇ ਮਹੀਨੇ ਮੁੱਖ ਚਾਰ ਚੰਨ ਲਾਉਂਦਾ ਸੁਣਿਆ ਦਿਆਲਪੁਰੀ ਨੱਚਦਾ ਤੇ ਗਾਉਂਦਾ ਏ, ਸੁਣਿਆ ਦਿਆਲਪੁਰੀ ਨੱਚਦਾ ਤੇ ਗਾਉਂਦਾ ਏ, ਸਰਦਾ ਨਾ ਆਉਂਦਾ ਕੰਮ ਲੋਟ ਵੇ ਡਰਾਈਵਰਾ, ਮੈਂ ਮਈਆ ਤੇ ਜਾਣਾ ਗੱਡੀ ਰੋਕ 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 ਵੇ ਡਰਾਈਵ ਜੀ ਦਾ। ਬੋਲ ਸੱਚੇ ਦਰਬਾਰ ਕੀ।
ਫਨਕਾਰ ਹੀ ਕਲਾਕਾਰ ਚਾਹੀਦੇ ਹੈ ਜਿਹੜੇ ਆਪਣੇ ਸਮੇਂ ਦੇ ਵਿੱਚ ਰਹਿ ਕੇ ਹਾਜ਼ਰੀ ਜਿਹੜੀ ਹੈ ਹੋਣੀ ਚਾਹੀਦੀ ਹੈ। ਸਾਡੇ ਬਹੁਤ ਸਤਿਕਾਰਯੋਗ ਨੇ, ਬਹੁਤ ਵੱਡੇ ਨੇ ਔਰ ਲ- ਕਾਫੀ ਸਮੇਂ ਤੋਂ ਇਸ ਲਾਈਨ ਦੇ ਨਾਲ ਮੈਂ ਦੇਵੀ ਸਾਦਕਪੁਰੀ ਸਾਹਿਬ ਲੋਕ ਵੱਡੇ ਜਿਨ੍ਹਾਂ ਵੱਲੋਂ ਔਰ ਮਾਂ ਚਿੰਤਪੁਰਨੀ ਕਲੱਬ ਦੇ ਸਾਰੇ ਮੈਂਬਰ, ਅਮਨਾ ਸਾਡਾ ਬਹੁਤ ਪਿਆਰਾ ਵੀਰ ਹੈ, ਪਰਿਵਾਰਕ ਰਿਸ਼ਤਾ ਸਾਰਿਆਂ ਵੱਲੋਂ ਮਾਂ ਵੀਰ ਨੂੰ ਵਧੀਆ ਲੱਗਣਗੀਆਂ। ਜਕਾਰਾ ਜਗਦੀਆਂ ਜੋਤਾਂ ਵਾਲੀ ਮਾਈ ਦਾ ਬਹੁਤ ਜਿਹੜੀ ਸਾਰਿਆਂ ਵੱਲੋਂ ਮਾਂ ਵੀਰ ਨੂੰ ਵਧੀਆ ਲੱਗਣਗੀਆਂ। ਜਕਾਰਾ ਜਗਦੀਆਂ ਜੋਤਾਂ ਵਾਲੀ ਮਾਈ ਦਾ ਬਹੁਤ। ਜਿਹੜੀ ਸੰਗਤ ਮੱਥਾ ਟੇਕ ਰਹੀ ਹੈ, ਮੈਂ ਬੇਨਤੀ ਕਰੂੰਗਾ ਕਿ ਜਿਨ੍ਹਾਂ ਦੀ ਵਾਨਿਕ ਜਲਦੀ ਹੋ ਸਕਦਾ ਮੱਥਾ ਟੇਕਣਾ ਹੈ। ਬਹੁਤ ਅੱਛਾ ਰੇਂਜ ਮੈਂਬਰਾਂ ਦੇ ਬਹੁਤ ਸ਼ੁਕਰਨਾ ਦੇ ਵਿੱਚ ਸੇਵਾ ਕਰ ਰਹੇ ਹੈ, ਬਹੁਤ ਪਿਆਰੀਆਂ ਸੇਵਾ ਨਿਭਾ ਰਹੇ ਹੈ। ਉੱਥੇ ਖੁਸ਼ੀ ਹੋਈ ਹੈ। ਜਿੰਨੇ ਵੀ ਮਾਂ ਚਿੰਤਪੁਰਨੀ ਕਲੱਬ ਦੇ ਮੈਂਬਰ ਹੈ, ਸਾਰਿਆਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਵਧਾਈ ਦੇ ਪਾਤਰ ਨੇ, ਵਧਾਈ ਦਿੰਦੇ ਆ ਇਸ ਜਾਗਰਣ ਦੀ। ਮਹਾਰਾਣੀ ਇਦਾਂ ਹੀ ਸਾਰਿਆਂ ਨੂੰ ਚਰਨਾਂ ਦੇ ਨਾਲ ਮਾਂ ਸ਼ੇਰਾਂ।